ਪਟਿਆਲਾ ਦੇ Gurdwara Dukhniwaran Sahib ਦੇ ਬਾਹਰ ਜ਼ਬਰਦਸਤ ਹੰਗਾਮਾ ਹੋਇਆ। ਤਸਵੀਰਾਂ ਵੀ ਹੰਗਾਮੇ ਦੀਆਂ ਸਾਹਮਣੇ ਆਈਆਂ ਨੇ। ਦੁਕਾਨਦਾਰਾਂ ਦੀ ਇੱਥੇ ਆਪਸੀ ਰੰਜਿਸ਼ ਵਿੱਚ ਇੱਕ ਦੁਕਾਨਦਾਰ ਆਪੇ ਤੋਂ ਬਾਹਰ ਹੋ ਗਿਆ ਔਰ ਇਸ ਦਾ ਖਾਮਿਆਜ਼ਾ ਉੱਥੇ ਆਈ ਸੰਗਤ ਨੂੰ ਭੁਗਤਣਾ ਪਿਆ, ਜਿਨ੍ਹਾਂ ਤੇ ਇਸ ਸ਼ਖਸ ਨੇ ਗੱਡੀ ਚੜਾ ਦਿੱਤੀ। ਪਟਿਆਲਾ ਦੇ ਦੁੱਖ ਨਿਵਾਰਨ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ, ਕਿਸ ਕਦਰ ਇੱਥੇ ਜ਼ਬਰਦਸਤ ਹੰਗਾਮਾ ਹੋਇਆ ਹੈ। ਇੱਕ ਸਿਰਫਿਰੇ ਦੁਕਾਨਦਾਰ ਨੇ ਮੱਥਾ ਟੇਕਣ ਆਈ ਸੰਗਤ ਤੇ ਹੀ ਗੱਡੀ ਚੜਾ ਦਿੱਤੀ। ਮੁਲਜ਼ਮ ਨੇ ਆਪਣੀ ਬਲੈਰੋ ਗੱਡੀ ਨਾਲ 6 ਤੋਂ 7 ਸ਼ਰਧਾਲੂਆਂ ਨੂੰ ਕੁਚਲ ਦਿੱਤਾ। ਗੁੱਸਾਏ ਦੁਕਾਨਦਾਰ ਨੇ ਦੂਜੀ ਦੁਕਾਨ ਦੀ ਭੰਨਤੋੜ ਵੀ ਕੀਤੀ ਹੈ ਤੇ ਦੁਕਾਨਦਾਰਾਂ ਦੀ ਆਪਸੀ ਕੋਈ ਲੜਾਈ ਸੀ ਔਰ ਉਸ ਵਿਚਕਾਰ ਇਸ ਸਿਰਫਿਰੇ ਦੁਕਾਨਦਾਰ ਨੇ, ਇਹ ਦੇਖ ਸਕਦੇ ਹੋ ਤਸਵੀਰਾਂ, ਆਪਣੀ ਬਲੈਰੋ ਗੱਡੀ ਉੱਥੇ ਆਈ ਸੰਗਤ ਦੇ ਉੱਪਰ ਚੜਾ ਦਿੱਤੀ, ਜਿਸ ਵਿੱਚ 6 ਤੋਂ 7 ਲੋਕ ਜਿਹੜੇ ਨੇ ਉਹ ਕੁਚਲੇ ਗਏ ਨੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹੁਣ ਕਾਰ ਚਾਲਕ ਨੂੰ ਕਾਬੂ ਕਰ ਲਿਆ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਕਿਸ ਕਦਰ ਇਹ ਸਿਰਫਿਰਾ ਦੁਕਾਨਦਾਰ, ਜਿਸ ਵੱਲੋਂ ਸੰਗਤ ਦੇ ਉੱਪਰ ਹੀ ਗੱਡੀ ਚੜਾ ਦਿੱਤੀ ਗਈ ਔਰ ਇੱਕ ਹੋਰ ਦੁਕਾਨ ਨੂੰ ਵੀ ਨੁਕਸਾਨ ਇਸ ਸ਼ਖਸ ਨੇ ਪਹੁੰਚਾਇਆ, ਜਿਸ ਤੋਂ ਬਾਅਦ ਸੰਗਤ ਦੇ ਵਿੱਚ ਬੇਹੱਦ ਡਰ ਔਰ ਸਹਿਮ ਵੀ ਪਾਇਆ ਗਿਆ, ਜਿਸ ਤਰ੍ਹਾਂ ਦੇ ਨਾਲ ਇਹ ਦੁਕਾਨਦਾਰ ਜਿਹੜਾ ਬੇਕਾਬੂ ਆਪਣੀ ਗੱਡੀ ਨੂੰ ਲੈ ਕੇ ਲੋਕਾਂ ਨੂੰ ਦਰੜਦਾ ਰਿਹਾ। ਆਪਸੀ ਰੰਜਿਸ਼ ਵਿੱਚ ਆਪੇ ਤੋਂ ਬਾਹਰ ਇਹ ਦੁਕਾਨਦਾਰ ਹੋਇਆ। ਸਿਰਫ ਇਹ ਦੁਕਾਨਦਾਰ ਨੇ ਇੱਥੇ ਮੱਥਾ ਟੇਕਣ ਆਈ ਸੰਗਤ ਤੇ ਹੀ ਗੱਡੀ ਚੜਾ ਦਿੱਤੀ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇਸ ਸ਼ਖਸ ਨੂੰ ਕਾਬੂ ਕਰ ਲਿਆ, ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਹੈਰਾਨ ਕਰਨ ਵਾਲਾ ਇਹ ਪੂਰਾ ਮਾਮਲਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਸ ਦੁਕਾਨਦਾਰ ਨੇ, ਇਸ ਦਾ ਕੋਈ ਆਪਸੀ ਕੋਈ ਰੰਜਿਸ਼ ਸੀ ਦੁਕਾਨਦਾਰਾਂ ਦੇ ਨਾਲ, ਲੇਕਿਨ ਉਸ ਦਾ ਗੁੱਸਾ ਇਸ ਨੇ ਉੱਥੇ ਆਈ ਸੰਗਤ ਤੇ ਹੀ ਜਿਹੜਾ ਹੈ ਕੱਢ ਦਿੱਤਾ ਤੇ ਸੰਗਤਾਂ ਤੇ ਹੀ ਗੱਡੀ ਚੜਾ ਦਿੱਤੀ ਹੈ। ਦੇਖ ਸਕਦੇ ਹੋ ਤਸਵੀਰਾਂ, ਇੱਥੇ ਲੋਕਾਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਤੇ ਵੀ ਇਸਨੇ ਗੱਡੀ ਚੜਾ ਦਿੱਤੀ, ਜਿਸ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਸ਼ਖਸ ਜ਼ਖਮੀ ਹੋਇਆ। ਅਜੇ ਵਿਚਕਾਰ ਹੁਣ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਜਿਸ ਕਦਰ ਇਸ ਸ਼ਖਸ ਵੱਲੋਂ ਇੱਥੇ ਇਹ ਹੰਗਾਮਾ ਕੀਤਾ ਗਿਆ ਹੈ, ਉੱਥੇ ਆਈ ਸੰਗਤ ਦੇ ਉੱਪਰ ਗੱਡੀ ਚੜਾ ਕੇ ਉਹਨਾਂ ਨੂੰ ਕੁਚਲਿਆ ਗਿਆ। ਇੱਥੇ 6 ਤੋਂ 7 ਲੋਕਾਂ ਤੇ ਇਸ ਸ਼ਖਸ ਨੇ ਆਪਣੀ ਗੱਡੀ ਚੜਾ ਦਿੱਤੀ। ਗੁੱਸਾਏ ਦੁਕਾਨਦਾਰ ਵੱਲੋਂ ਦੂਜੀ ਦੁਕਾਨ ਦੀ ਭੰਨਤੋੜ ਵੀ ਕੀਤੀ ਗਈ ਹੈ। ਕਿਸ ਕਦਰ ਇੱਥੇ ਗੁਰਦੁਆਰਾ ਸਾਹਿਬ ਦੇ ਬਾਹਰ, ਦੁੱਖ ਨਿਵਾਰਨ ਸਾਹਿਬ ਦੇ ਬਾਹਰ ਇਹ ਤਸਵੀਰਾਂ ਨੇ। ਇੱਕ ਗੁਰਦੁਆਰਾ ਸਾਹਿਬ ਦੇ ਬਾਹਰ ਇਸ ਤਰ੍ਹਾਂ ਦੇ ਨਾਲ ਇਹ ਘਟਨਾ ਨੂੰ ਅੰਜਾਮ ਦੇਣਾ, ਹਰਕਤ ਕਰਨਾ ਇਹ ਵਾਕਈ ਨਿੰਦਣਯੋਗ ਹੈ ਅਤੇ ਰੋਸ ਵੀ ਸੰਗਤਾਂ ਵਿੱਚ ਪਾਇਆ ਜਾ ਰਿਹਾ ਹੈ। ਜੋ ਉੱਥੇ ਲੋਕ ਮੌਜੂਦ ਸਨ ਉਹਨਾਂ ਦੇ ਵਿੱਚ ਵੀ ਬੇਹੱਦ ਰੋਸ ਹੈ। ਦੁਕਾਨਦਾਰ ਵੀ ਗੁੱਸੇ 'ਚ ਨੇ, ਜਿਨ੍ਹਾਂ ਵੱਲੋਂ ਹੁਣ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ। ਇੱਥੇ ਭਾਵੇਂ ਮਾਮਲਾ ਕੁਝ ਵੀ ਰਿਹਾ ਹੋਵੇ, ਲੇਕਿਨ ਸੰਗਤਾਂ ਤੇ ਇਸ ਤਰ੍ਹਾਂ ਦੇ ਨਾਲ ਆਪਣਾ ਗੁੱਸਾ ਕੱਢਣਾ, ਉਹਨਾਂ ਨੂੰ ਕੁਚਲਣਾ, ਉਸ ਨੂੰ ਲੈ ਕੇ ਬੇਹੱਦ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਹਾਲਾਂਕਿ ਹੁਣ ਸ਼ਖਸ ਨੂੰ ਕਾਬੂ ਜ਼ਰੂਰ ਕਰ ਲਿਆ ਗਿਆ ਤੇ ਅੱਗੇ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ।
ਹਾਲਾਂਕਿ ਇੱਥੇ ਮੌਜੂਦ ਲੋਕਾਂ ਨੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਸ਼ਖਸ ਨੇ ਉਹਨਾਂ ਨੂੰ ਹੀ ਦਰੜ ਦਿੱਤਾ, ਗੱਡੀ ਚੋਂ ਕੱਢਣ ਦੀ ਕੋਸ਼ਿਸ਼ ਕੀਤੀ, ਦਰਵਾਜ਼ਾ ਤੱਕ ਖੋਲ੍ਹਿਆ, ਲੇਕਿਨ ਇਸ ਦੇ ਬਾਵਜੂਦ ਇਹ ਨਹੀਂ ਰੁਕਿਆ ਅਤੇ ਇੱਥੇ ਮੌਜੂਦ ਜਿਹੜੇ ਲੋਕ ਸਨ ਜਾਂ ਜਿਹੜੀ ਸੰਗਤ ਆਈ ਸੀ ਉਹਨਾਂ ਨੂੰ ਕੁਚਲਦਾ ਰਿਹਾ। ਇਹ ਜਿਹੜੀਆਂ ਤਸਵੀਰਾਂ ਉਸ ਵੇਲੇ ਕੈਮਰੇ ਵਿੱਚ ਕੈਦ ਹੋਈਆਂ ਨੇ, ਕਿਸ ਕਦਰ ਇੱਕ ਸ਼ਖਸ ਵੱਲੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਤੇ ਹੀ ਇਸਨੇ ਗੱਡੀ ਚੜਾ ਦਿੱਤੀ, ਜਿਸ ਦੇ ਵਿੱਚ ਉਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਇਆ। ਸੋ ਪਟਿਆਲਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸੋ ਇਹ ਤਸਵੀਰਾਂ ਜਿੱਥੇ ਕਿ ਇਸ ਸ਼ਖਸ ਨੇ ਜੰਮ ਕੇ ਹੰਗਾਮਾ ਕੀਤਾ, ਭੰਨਤੋੜ ਵੀ ਕੀਤੀ, ਇੱਥੇ ਸੰਗਤਾਂ ਨੂੰ ਕੁਚਲ ਦਿੱਤਾ, ਤਾਂ ਉਸ ਤੋਂ ਬਾਅਦ ਹੁਣ ਪੁਲਿਸ ਮੌਕੇ ਤੇ ਪਹੁੰਚੀ ਤਾਂ ਹੁਣ ਇਸ ਸ਼ਖਸ ਨੂੰ ਕਾਬੂ ਕਰ ਲਿਆ ਗਿਆ। ਜੋ ਤਸਵੀਰ ਤੁਸੀਂ ਵੇਖ ਰਹੇ ਹੋ, ਇੱਥੇ ਮੌਕੇ ਤੇ ਜਦੋਂ ਪੁਲਿਸ ਨੂੰ ਪਤਾ ਚੱਲਿਆ ਤਾਂ ਪਹੁੰਚ ਕੇ ਇਸ ਸ਼ਖਸ ਤੇ ਕਾਬੂ ਪਾਇਆ, ਉਸ ਨੂੰ ਫਿਲਹਾਲ ਗ੍ਰਿਫਤਾਰ ਕਰ ਲਿਆ ਤੇ ਹੁਣ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਪੂਰੀ ਮਾਰਕੀਟ ਗਵਾਹ ਹੈ, ਸੜਦਾ ਹੈ ਸਾਡੇ ਤੋਂ। ਇਹ ਕੀ ਉਹ ਕਰ ਰਹੇ ਸੀ, ਦੁਕਾਨ ਬੰਦ ਕਰਕੇ ਜਾ ਰਹੇ ਸੀ ਦੋਨੋਂ ਦੋਸਤ ਘਰ। ਕੋਈ ਗਾਹਕ ਆ ਗਿਆ, ਇੰਨੇ 'ਚ ਉਹ ਸੜ ਗਿਆ ਕਿ ਗਾਹਕ ਕਿਉਂ ਆ ਗਿਆ। ਉਹਦੇ ਪਿਓ ਪਾਪਾ ਨੇ ਕੀ ਕਿਹਾ, ਗੱਡੀ ਕੰਮਾ ਲੈ ਜਾ, ਸਾਰਿਆਂ ਨੂੰ ਮਾਰ ਦੇ। ਉਹਨੇ ਕੀ ਕੀਤਾ, ਇੰਜ ਇੰਜ ਕਰਕੇ ਸਾਰਿਆਂ ਨੂੰ ਗੱਡੀ ਮਾਰਤੀ। ਮੇਰੇ ਹਸਬੈਂਡ ਦੀ ਦੋਨੋਂ ਲੱਤਾਂ ਟੁੱਟ ਗਈਆਂ, ਉਹ ਇਸ ਟਾਈਮ ਰਜਿੰਦਰਾ 'ਚ ਹੈ। ਔਰ ਉਸ ਤੋਂ ਬਾਅਦ ਇੱਥੇ ਗੱਡੀ ਲਿਆਇਆ, ਮੇਰੀ ਕੁੜੀ ਬਚ ਗਈ ਛੋਟੀ 3 ਸਾਲ ਦੀ।
ਗੱਡੀ ਅੰਦਰ ਵਾਲੀ?
ਹਾਂਜੀ, ਇੱਧਰ ਤੱਕ।
ਸੋ ਇੱਥੇ ਪ੍ਰਤੱਖਦਰਸ਼ੀ ਜਿਹੜਾ ਹੈ ਕੀ ਕੁਝ ਹੋਇਆ ਉਹ ਦੱਸਦੇ ਹੋਏ ਨਜ਼ਰ ਆ ਰਹੇ ਨੇ। ਇਹ ਸ਼ਖਸ ਬੁਰੀ ਤਰ੍ਹਾਂ ਜ਼ਖਮੀ ਹੋਇਆ, ਜਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਤੇ ਹੀ ਗੱਡੀ ਚੜਾ ਦਿੱਤੀ। ਔਰ ਦੂਜੇ ਪਾਸੇ ਤਸਵੀਰ ਤੁਹਾਨੂੰ ਉਸ ਸ਼ਖਸ ਦੀ ਦਿਖਾ ਰਹੇ ਹਾਂ, ਉਸ ਦੁਕਾਨਦਾਰ ਦੀ, ਜਿਸ ਨੇ ਕਿ ਇੱਥੇ ਮੌਜੂਦ ਸ਼ਰਧਾਲੂਆਂ ਤੇ ਜੋ ਦੁਕਾਨਦਾਰ ਸਨ ਉਹਨਾਂ ਤੇ ਆਪਣੀ ਗੱਡੀ ਚੜਾਈ। ਹਾਲਾਂਕਿ ਉਸ ਨੂੰ ਹੁਣ ਕਾਬੂ ਜ਼ਰੂਰ ਕਰ ਲਿਆ ਗਿਆ ਹੈ। ਦਮਨਪ੍ਰੀਤ ਸਾਡੇ ਨਾਲ ਜੁੜ ਚੁੱਕੇ ਨੇ। ਦਮਨ, ਆਪਣੇ ਆਪ 'ਚ ਬੜਾ ਹੈਰਾਨੀ ਕਰਨ ਵਾਲਾ ਮਾਮਲਾ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਇਸ ਤਰ੍ਹਾਂ ਦੇ ਨਾਲ ਹੰਗਾਮਾ ਇਸ ਸ਼ਖਸ ਨੇ ਕੀਤਾ, ਇੱਥੇ ਤੱਕ ਕਿ ਜਿਹੜੇ ਮੌਜੂਦ ਸ਼ਰਧਾਲੂ ਸਨ ਉਹਨਾਂ ਨੂੰ ਹੀ ਕੁਚਲ ਦਿੱਤਾ। ਕੀ ਕੁਝ ਅਪਡੇਟ ਹੋਰ?
ਬਿਲਕੁਲ ਰਾਧਾ, ਇਹ ਦੋ ਦੁਕਾਨਦਾਰਾਂ ਦੀ ਆਪਸੀ ਲੜਾਈ ਸੀਗੀ। ਐਕਚੁਅਲੀ ਇਹ ਪਹਿਲਾਂ ਰੰਜਿਸ਼ ਜਿਹੜੀ ਉਹ ਚੱਲ ਰਹੀ ਸੀਗੀ ਔਰ ਉਸ ਤੋਂ ਬਾਅਦ ਇਹ ਰੰਜਿਸ਼ ਇਸ ਤਰੀਕੇ ਦਾ ਰੂਪ ਲੈ ਜਾਂਦੀ ਕਿ ਇੱਕ ਦੂਜੇ ਨੂੰ ਇਹ ਮਾਰਨ ਤੱਕ ਪਹੁੰਚਦੇ ਨੇ। ਉਸ ਤੋਂ ਬਾਅਦ ਇਹ ਦੋਨਾਂ ਦੀ ਪਹਿਲਾਂ ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਦੂਜੀ ਧਿਰ ਜਿਹੜੀ ਹੈ ਉਹ ਗੱਡੀ ਲੈ ਕੇ ਆਪਣੇ ਸਾਥੀਆਂ ਦੇ ਨਾਲ ਆਉਂਦੀ ਹੈ ਉੱਥੇ, ਔਰ ਉੱਥੇ ਇੱਕ ਵੱਡਾ ਹੰਗਾਮਾ ਹੁੰਦਾ ਜਿੱਥੇ ਇੱਕ ਦੂਜੇ ਨੂੰ ਮਾਰਦੇ ਹੋਏ ਵੀਡੀਓ ਦੇ ਵਿੱਚ ਨਜ਼ਰ ਆਉਂਦੇ ਨੇਗੇ। ਔਰ ਇਹ ਬਲੈਰੋ ਗੱਡੀ ਜਿਹੜੀ ਬੜੀ ਤੇਜ਼ੀ ਦੇ ਨਾਲ ਉਸ ਥਾਂ ਦੇ ਉੱਪਰ ਚਲਾਈ ਜਾਂਦੀ ਜਿੱਥੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੀ ਸੰਗਤਾਂ ਪਹੁੰਚਦੀਆਂ ਨੇਗੇ, ਕਿਉਂਕਿ ਇਹ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਗੁਰਦੁਆਰੇ ਦੇ ਅਧੀਨ ਆਉਂਦੀਆਂ ਨੇਗੀਆਂ। ਔਰ ਉਸ ਥਾਂ ਤੇ ਵੱਡਾ ਹੰਗਾਮਾ ਹੋਇਆ ਜਿਸ ਦੇ ਵਿੱਚ ਦੋ ਤੋਂ ਤਿੰਨ ਲੋਕਾਂ ਨੂੰ ਜਿਹੜੀਆਂ ਸੱਟਾਂ ਪਹੁੰਚੀਆਂ ਨੇ, ਕਿਉਂਕਿ ਲੱਤਾਂ ਤੋੜਨ ਦਾ ਵੀ ਇਹ ਜਿਹੜਾ ਇਹ ਖਦਸ਼ਾ ਇਹ ਸਾਹਮਣੇ ਆ ਰਿਹਾ ਹੈਗਾ, ਕਿਉਂਕਿ ਪੂਰੇ ਰਾਤ ਦਾ ਇਹ ਸਮਾਂ ਸੀਗਾ, ਰਾਤ ਵੇਲੇ ਦਾ ਇਹ ਪੂਰੀ ਘਟਨਾ ਹੈਗੀ ਹੈ। ਔਰ ਇਸ ਦੇ ਵਿੱਚ ਹੁਣ ਪੁਲਿਸ ਆਪਣੀ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਹੈ ਔਰ ਮੌਕੇ ਤੋਂ ਹਾਲਾਂਕਿ ਬਲੈਰੋ ਚਾਲਕ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿੱਤਾ ਗਿਆ ਸੀਗਾ। ਹੁਣ ਅੱਗੇ ਕੀ ਕੁਝ ਜਿਹੜਾ ਨਿਕਲ ਕੇ ਆਉਂਦਾ, ਕਿਉਂਕਿ ਪੁਲਿਸ ਉਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਉਹ ਲੱਗ ਚੁੱਕੀ ਹੈ। ਲੇਕਿਨ ਅਜਿਹੀ ਜਗ੍ਹਾ ਤੇ ਜਿੱਥੇ ਲੋਕ ਸ਼ਰਧਾਲੂ ਪਹੁੰਚਦੇ ਹੋਣ ਔਰ ਇਸ ਤਰੀਕੇ ਨਾਲ ਹੰਗਾਮਾ ਹੋਵੇ ਤੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦਾ।
ਜੀ ਬਿਲਕੁਲ, ਸਵਾਲ ਜ਼ਰੂਰ ਖੜੇ ਹੁੰਦੇ ਨੇ ਔਰ ਇੱਥੇ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ ਦਮਨ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਦੇ ਲਈ। ਸੋ ਇਹ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ ਜਿਸ ਵੇਲੇ ਇੱਥੇ ਜੰਮ ਕੇ ਹੰਗਾਮਾ ਹੋਇਆ ਹੈ, ਇੱਥੇ ਸ਼ਰਧਾਲੂਆਂ ਤੇ ਹੀ ਗੱਡੀ ਚੜਾ ਦਿੱਤੀ ਗਈ। ਕੁਝ ਲੋਕ ਜਿਹੜੇ ਜ਼ਖਮੀ ਹੋਏ ਨੇ, ਉਹ ਹਸਪਤਾਲ 'ਚ ਇਸ ਵੇਲੇ ਜ਼ੇਰੇ ਇਲਾਜ ਨੇ।